ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਤਰੀ ਮੈਡਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਤਰੀ ਮੈਡਮ ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਜ਼ੋਰ ਦੀ ਪਿੱਟੋ ਹਾਏ ਹਾਏ! ਹਾਏ ਹਾਏ ਹਾਏ! ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਹਿੱਟਰਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਦੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁਲਣ ਬਾਜ਼ਾਰ। ਦੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁਲਣ ਬਾਜ਼ਾਰ।
ਤੁਹਾਡਾ ਨਾਮ ਹੈ, ਤੁਸੀਂ ਕਿਹੜੀ ਬਲਾਕ ਤੋਂ ਆਉਂਦੇ ਹੋ ਔਰ ਅੱਜ ਤੁਸੀਂ ਐਡਵਰਡਗੰਜ ਆਮ ਆਦਮੀ ਪਾਰਟੀ ਦਫ਼ਤਰ ਦੇ ਮੂਹਰੇ ਜੋ ਧਰਨਾ ਦਿੱਤਾ ਹੈ ਜੀ, ਕਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਦਿੱਤਾ ਹੈ?
ਹਾਂਜੀ, ਮੇਰਾ ਨਾਮ ਕਿਰਨਜੀਤ ਕੌਰ ਆ ਜੀ। ਅਸੀਂ ਬਲਾਕ malout ਦੇ ਵਿੱਚ malout ਬਲਾਕ ਦੀ ਪ੍ਰੈਜ਼ੀਡੈਂਟ ਹਾਂ ਜੀ ਮੈਂ। ਸਰ, ਅੱਜ ਅਸੀਂ ਆਪਣੀਆਂ ਦੋ ਮੰਗਾਂ ਨੂੰ ਮੇਨ ਲੈ ਕੇ।
ਕਿਹੜੀ ਯੂਨੀਅਨ ਤੋਂ ਆਏ?
ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਨਾਲ ਸੰਬੰਧਿਤ ਹਾਂ ਜੀ। ਤੇ ਅੱਜ ਅਸੀਂ ਮੇਨ ਆਪਣੀਆਂ ਦੋ ਮੰਗਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ ਜੀ। ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਧਰਨੇ ਲਾਏ ਹੋਏ ਆ, ਕਿਉਂਕਿ ਅਸੀਂ ਹਫ਼ਤਾ ਪਹਿਲਾਂ ਇਹਨਾਂ ਨੂੰ ਇੱਕ ਮੇਲ ਰਾਹੀਂ ਆਪਦੀਆਂ ਇਹ ਜਿਹੜੀਆਂ ਨੋਟਿਸ ਆ ਇਹ ਭੇਜੇ ਸੀ। ਅਸੀਂ ਕਿਹਾ ਸੀ ਵੀ ਆਪਦੇ ਫੈਸਲੇ ਆ ਦੋ ਵਾਪਸ ਲਓ। ਇਹ ਦੋ ਫੈਸਲੇ ਇਹ ਆ ਜੀ, ਇੱਕ ਤਾਂ ਸਾਡੀ ਜਿਹੜੀ ਛੁੱਟੀ ਆ ਵਿਦਆਊਟ ਪੇ, ਕੋਈ ਵੀ ਅਫੀਸਰ ਛੁੱਟੀ ਲੈ ਸਕਦਾ, ਅਸੀਂ ਤਾਂ ਫਿਰ ਵੀ ਸੋਸ਼ਲ ਵਰਕਰ ਆ, ਅਸੀਂ ਵਿਦਆਊਟ ਪੇ ਛੁੱਟੀ ਲੈ ਸਕਦੇ ਹਾਂ। ਇਹਨਾਂ ਨੇ ਸਾਡੀ ਛੁੱਟੀ ਬੰਦ ਕੀਤੀ, ਉਹ ਲੈਟਰ ਇੱਕ ਤਾਂ ਵਾਪਸ ਲਈ ਜਾਵੇ ਜੀ। ਦੂਜੀ ਲੈਟਰ ਆ ਵੀ ਜਿੱਥੇ ਦੋ ਸੈਂਟਰ ਲੱਗਦੇ ਆ ਜਾਂ ਤਿੰਨ ਲੱਗਦੇ ਆ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਉਹ ਇਹਨਾਂ ਨੇ ਕਿਹਾ ਵੀ ਚੱਕ ਕੇ ਆਂਗਣਵਾੜੀ ਵਰਕਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਆਪਦਾ ਹੀ ਪਿੰਡ ਦੇ ਵਿੱਚ ਕੋਈ ਜਾਂ ਸ਼ਹਿਰ ਦੇ ਵਿੱਚ ਕੋਈ ਆਪਦੀ ਢੁੱਕਵੀਂ ਜਗ੍ਹਾ ਦੇਖ ਕੇ ਉੱਥੇ ਸ਼ਿਫਟ ਕਰੇ ਜਾਣ। ਉਹਦੇ 'ਚ ਕੋਈ ਦੇਖੋ ਜੀ ਵਰਕਰ ਕੁਛ ਨਹੀਂ ਕਰ ਸਕਦੀ। ਵਰਕਰਾਂ ਨੂੰ ਜਿੱਥੇ ਸੈਂਟਰਾਂ ਦਾ ਕਿਰਾਇਆ ਮਿਲਦਾ, ਉਹ ਵੀ ਸਾਲ-ਸਾਲ, ਦੋ-ਦੋ ਸਾਲਾਂ ਤੋਂ ਨਹੀਂ ਮਿਲ ਰਿਹਾ। ਕੋਈ ਢੁੱਕਵੀਂ ਜਗ੍ਹਾ ਪਿੰਡਾਂ ਦੇ ਵਿੱਚ ਵੀ ਧਰਮਸ਼ਾਲਾਵਾਂ ਹੁੰਦੀਆਂ ਵੱਧ ਤੋਂ ਵੱਧ, ਉਹ ਵੀ ਇੱਕ ਅੱਧੀ ਵਧੀਆ ਹੁੰਦੀ ਹੈ, ਦੂਜੇ ਥਾਂ ਜਿਹੜੇ ਗਰੀਬ ਲੋਕ ਆਪਦੇ ਪ੍ਰੋਗਰਾਮ ਵਿਆਹ ਸ਼ਾਦੀਆਂ ਦੇ ਕਰਦੇ ਆ ਜੀ। ਕੋਈ ਵੀ ਸਾਡੇ ਵਾਸਤੇ ਕੋਈ ਥਾਂ ਨਹੀਂ। ਜੇ ਡਿਪਾਰਟਮੈਂਟ ਇਹ ਚਾਹੁੰਦਾ ਵੀ ਸਾਡੇ ਸੈਂਟਰ ਵੱਖ-ਵੱਖ ਹੋਣ ਤਾਂ ਸਾਨੂੰ ਢੁੱਕਵੀਆਂ ਬਿਲਡਿੰਗਾਂ ਬਣਾ ਕੇ ਦਿੱਤੀਆਂ ਜਾਣ ਸਾਰੇ, ਤੇ ਨਹੀਂ ਤਾਂ ਜਿਹੜਾ ਇਹ ਆਪਦੇ ਫੈਸਲੇ ਵਾਪਸ ਲਏ ਜਾਣ ਜੀ।
ਜੇ ਗੱਲ ਕਰੀਏ ਜਿੱਥੇ ਆਂਗਣਵਾੜੀ ਵਰਕਰਾਂ ਤੋਂ ਸਰਕਾਰ ਵੱਲੋਂ ਕੰਮ ਲਿਆ ਜਾਂਦਾ, ਵੱਧ ਤੋਂ ਵੱਧ ਕੰਮ ਆਂਗਣਵਾੜੀ ਵਰਕਰਾਂ ਤੋਂ ਲਿਆ ਜਾਂਦਾ, ਤੇ ਅੱਜ ਤੁਸੀਂ ਇੰਨੀ ਗਰਮੀ ਦੇ ਵਿੱਚ ਜਿਹੜੇ ਮੈਡਮ ਬਲਜੀਤ ਕੌਰ ਦੇ ਦਰਾਂ ਤੇ ਬੈਠੇ ਹੋ, ਕੀ ਕੀ ਕਹਿਣਾ?
ਦੇਖੋ ਜੀ, ਇਹ ਤਾਂ ਸਰਕਾਰ ਦੀ ਆਪਦੀ ਨਲਾਇਕੀ ਆ ਵੀ ਵੋਟਾਂ ਦੇ ਦਿਨਾਂ ਦੇ ਵਿੱਚ ਕੋਈ ਵੀ ਸਰਕਾਰ ਗਲਤ ਫੈਸਲਾ ਨਹੀਂ ਕਰਦੀ। ਮੰਤਰੀ ਮੈਡਮ ਸਾਡੇ ਹਲਕੇ ਦੇ ਮੈਡਮ ਆ, ਅਸੀਂ ਬੜੀ ਖੁਸ਼ੀ ਨਾਲ ਉਹਨਾਂ ਨੂੰ ਵੋਟਾਂ ਪਾਈਆਂ ਸੀ। ਸਾਨੂੰ ਬਹੁਤ ਖੁਸ਼ੀ ਹੋਈ ਸੀ ਜਦੋਂ ਸਾਡੇ ਡਿਪਾਰਟਮੈਂਟ ਦੇ ਉਹਨਾਂ ਨੂੰ ਮੰਤਰੀ ਐਲਾਨਿਆ ਗਿਆ ਸੀ। ਤਾਂ ਹੁਣ ਉਹਨਾਂ ਨੂੰ ਇਹ ਆਪ ਹੀ ਦੇਖਣਾ ਚਾਹੀਦਾ ਵੀ ਕੀ ਮੇਰੇ ਡਿਪਾਰਟਮੈਂਟ ਦੇ ਵਿੱਚ ਕੀ ਕੀ ਗਲਤ ਲੈਟਰ ਨਿਕਲ ਰਹੀਆਂ, ਵਰਕਰਾਂ ਨੂੰ ਕੀ ਦਿੱਕਤ ਤਕਲੀਫਾਂ ਆ ਰਹੀਆਂ ਆ। ਪਿਛਲੇ ਦਿਨੀ ਕੀ ਹੋਇਆ ਵੀ ਸਾਰੇ ਪੰਜਾਬ ਦੇ ਆਂਗਣਵਾੜੀ ਸੈਂਟਰ ਆ ਜਿਹੜੇ ਉਹ ਬੰਦ ਸੀ, ਸਰਕਾਰ ਨੇ ਛੁੱਟੀਆਂ ਦਾ ਐਲਾਨ ਕਰਤਾ ਤੇ malout ਹਲਕੇ ਦੇ ਜਿਹੜੇ ਸੈਂਟਰ ਸੀ ਉਹ ਫੇਰ ਵੀ ਖੋਲ੍ਹੇ ਗਏ ਸੀ। ਕਿ ਮੰਤਰੀ ਮੈਡਮ ਨੂੰ ਇਸ ਬਾਰੇ ਕੋਈ ਧਿਆਨ ਨਹੀਂ ਸੀ, ਜਾਂ ਸਾਡੇ ਜਿਹੜੇ ਆਫੀਸਰ ਨੇ ਜੋ ਸਾਡੇ ਨਾਲ ਧੱਕਾ ਕਰ ਰਹੇ, ਮੰਤਰੀ ਮੈਡਮ ਉਹਦੇ ਬਾਰੇ ਕੋਈ ਧਿਆਨ ਨਹੀਂ ਦਿੰਦੇ? ਇਹ ਤਾਂ ਆਫੀਸਰ ਨੂੰ ਹੀ ਦੇਖਣਾ ਚਾਹੀਦਾ ਜੀ, ਜਾਂ ਮੰਤਰੀ ਮੈਡਮ ਨੂੰ ਦੇਖਣਾ ਚਾਹੀਦਾ ਵੀ ਮੇਰੇ ਹਲਕੇ 'ਚ ਕੀ ਹੋ ਰਿਹਾ।
ਕਿੰਨਾ ਆਫੀਸਰ ਦੀ ਗੱਲ ਕਰ ਰਹੇ ਹੋ ਤੁਸੀਂ?
ਆਫੀਸਰ ਜਿਵੇਂ ਹੁਣ ਤੁਸੀਂ ਦੇਖ ਲਓ ਜੀ, ਸਾਡੇ ਸੁਪਰਵਾਈਜ਼ਰ ਹੋ ਗਏ, ਸੀਡੀਪੀਓ ਹੋ ਗਏ, ਪੀਓ ਹੋ ਗਏ, ਇਹਨਾਂ ਦੀ ਗੱਲ ਕਰ ਰਹੇ ਹਾਂ ਜੀ। ਇਹਨਾਂ ਨੂੰ ਦੇਖਣਾ ਚਾਹੀਦਾ ਵੀ ਮੇਰੀਆਂ ਜਿਹੜੀਆਂ ਵਰਕਰਾਂ ਉਹ ਸੈਂਟਰਾਂ ਦੇ ਵਿੱਚ ਰੁਲ ਰਹੀਆਂ, ਜਦੋਂ ਕਿ ਸਾਰੇ ਪੰਜਾਬ ਦੇ ਵਿੱਚ ਛੁੱਟੀਆਂ ਹੋ ਚੁੱਕੀਆਂ। 4 ਦਿਨ ਸਾਡੇ ਧੱਕੇ ਨਾਲ ਸੈਂਟਰ ਲਵਾਏ ਗਏ ਆ ਜੀ, ਪ੍ਰੈਸ਼ਰ ਦੇ ਕੇ ਵਰਕਰਾਂ ਤੇ ਵੀ ਸੈਂਟਰ ਖੋਲੋ। ਤਾਂ ਫਿਰ ਕੀ ਉਸ ਅਫਸਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਬਣਦੀ?
ਹੁਣ ਤਾਂ ਤੁਸੀਂ ਜਿਹੜਾ ਹੈ ਛੁੱਟੀਆਂ ਤੁਹਾਨੂੰ ਮਿਲ
ਹਾਂਜੀ, ਹੁਣ ਸਾਨੂੰ ਛੁੱਟੀਆਂ ਨੇ ਬਸ, ਬਟ ਅਸੀਂ ਇਹੀ ਛੁੱਟੀ ਦੀ ਮੰਗ ਕਰਦੇ ਹਾਂ ਵੀ ਜਿਹੜੀ ਸਾਨੂੰ ਐਟ ਏ ਟਾਈਮ ਕੋਈ ਐਮਰਜੈਂਸੀ ਦੇ ਵਿੱਚ ਛੁੱਟੀ ਮਿਲਣੀ ਚਾਹੀਦੀ ਸੀ, ਪਹਿਲਾਂ ਮਿਲਦੀ ਸੀ ਸਾਨੂੰ। ਅਸੀਂ ਜਦੋਂ ਤੋਂ 1975 ਤੋਂ ਕੰਮ ਕਰ ਰਹੇ ਹਾਂ, ਹੁਣ ਇਸ ਸਰਕਾਰ ਨੇ ਇਹ ਲੈਟਰ ਕੱਢਤੀ ਵੀ ਇਹਨਾਂ ਦੀ ਇਹ ਛੁੱਟੀ ਬੰਦ ਹੋਣੀ ਚਾਹੀਦੀ ਹੈ। ਕੀ ਐਮਰਜੈਂਸੀ ਦੇ ਵਿੱਚ ਕਿਸੇ ਨੂੰ ਕੋਈ ਲੋੜ ਨਹੀਂ ਪੈਂਦੀ? ਕੋਈ ਛੁੱਟੀ ਨਹੀਂ ਲੈ ਸਕਦਾ ਵਿਦਆਊਟ ਪੇ ਜਾਂ ਵਿਦ ਪੇ?
ਹੁਣ ਜਿਹੜੀ ਤੁਹਾਨੂੰ ਲੈਟਰ ਜਾਰੀ ਹੈ, ਕਿਹੜੀ ਤਰੀਕ ਨੂੰ ਹੋਈ ਹੈ?
ਹਫਤਾ ਪਹਿਲਾਂ ਹੋਈ ਹੈ ਜੀ।
ਜੀ, ਹੁਣ ਜੇਕਰ ਤੁਹਾਡੀ ਗੱਲ ਨਹੀਂ ਮੰਨੀ ਜਾਂਦੀ ਤਾਂ ਕੀ ਕਰੋਗੇ?
ਅਸੀਂ ਜਿਵੇਂ ਜਥੇਬੰਦੀ ਸਾਨੂੰ ਪ੍ਰੋਗਰਾਮ ਦੇਊਗੀ ਤੇ ਅਸੀਂ ਉਸੇ ਤਰ੍ਹਾਂ ਆਪਦੇ ਪ੍ਰੋਗਰਾਮ ਕਰਾਂਗੇ ਜ਼ੋਰ ਸ਼ੋਰ ਨਾਲ।
ਠੀਕ ਹੈ ਜੀ, thank you.
ਧੰਨਵਾਦ। ਤੇ ਮੰਗ ਪੱਤਰ ਦਿੱਤਾ ਗਿਆ ਤੁਹਾਨੂੰ, ਇਹਨਾਂ ਦਾ ਕੀ ਕਹਿਣਾ ਤੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਤਰੀ ਸਾਹਿਬ ਤੱਕ ਪਹੁੰਚਾਈਆਂ ਜਾਣਗੀਆਂ?
ਨੰਬਰਦਾਰ ਜੀ, ਇਹ ਭੈਣਾਂ ਸਾਡੀਆਂ ਆਂਗਣਵਾੜੀ ਸੈਂਟਰ ਜਿਹੜਾ ਚਲਾਉਂਦੀਆਂ ਔਰ ਮਿਹਨਤ ਕਰਦੀਆਂ। ਕਈ ਵਾਰ ਕੀ ਹੁੰਦਾ, ਕੋਈ ਵਿਭਾਗੀ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਹੋ ਜੇ, ਉਹ ਨਹੀਂ ਧਿਆਨ 'ਚ ਹੁੰਦਾ। ਜਿਵੇਂ ਹੁਣ ਇਹਨਾਂ ਨੇ ਆ ਕੇ ਮੇਰੇ ਧਿਆਨ 'ਚ ਲਿਆਂਦਾ ਕਿ ਇਹਨਾਂ ਦਾ ਕੋਈ ਮੈਡੀਕਲ ਲੀਵ ਤੋਂ ਇਲਾਵਾ ਜਿਹੜੀ ਛੁੱਟੀ ਹੈ ਉਹਦਾ ਮਸਲਾ ਹੈ, ਔਰ ਹੋਰ ਵੀ ਕਈ ਤਰ੍ਹਾਂ ਦੇ ਮਸਲੇ ਜਿਵੇਂ ਇਹਨਾਂ ਨੇ ਮੇਰੇ ਨਾਲ ਸਾਂਝੇ ਕੀਤੇ ਆ। ਮੈਂ ਇਹਨਾਂ ਦਾ ਇਹ ਮੰਗ ਪੱਤਰ ਜਿਹੜਾ ਉਹ ਰਿਸੀਵ ਕੀਤਾ ਤੇ ਮਿਨਿਸਟਰ ਸਾਹਿਬ ਦੇ ਐਜ਼ it is ਜੋ ਚੀਜ਼ਾਂ ਉਹ ਧਿਆਨ 'ਚ ਲਿਆਂਦੀਆਂ ਜਾਣਗੀਆਂ, ਉਹਨਾਂ ਨੂੰ ਦੱਸ ਕੇ ਜੋ ਇਹਨਾਂ ਦਾ ਹੱਲ ਉਹ ਕੀਤਾ ਜਾਵੇ।